ਪਰਮਿੰਦਰ ਸਿੰਘ ਝੋਟਾ ਦੀ ਹਮਾਇਤ ਵਿੱਚ ਜਿਹੜਾ 40 ਨੌਜਵਾਨਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਝੂਠੇ ਪਰਚੇ ਦਰਜ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਅੱਜ ਇੱਕ ਇੱਥੇ ਰੋਸ ਮੁਜ਼ਾਹਰਾ ਹੋਇਆ ਹੈ। ਸਾਡੇ ਨਾਲ ਮਜ਼ਦੂਰ ਮੁਕਤੀ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਕਾਮਰੇਡ ਬਲਵਿੰਦਰ ਸਿੰਘ ਘਰਾਂਗਣਾ ਜੀ ਮੌਜੂਦ ਨੇ। ਅੱਜ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਵੀ ਹੋਰ ਇਹਨਾਂ ਨੇ ਕਿਹੜੀਆਂ ਮੰਗਾਂ ਸ਼ਾਮਲ ਕੀਤੀਆਂ ਨੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਜਿਹੜਾ ਤੁਸੀਂ ਅੱਜ ਇਹ ਧਰਨਾ ਲਾਇਆ ਹਨਾ, ਇਹ ਮਤਲਬ ਜਿਹੜੇ 40 ਨੌਜਵਾਨਾਂ ਤੇ ਪੁਲਿਸ ਨੇ ਝੂਠੇ ਪਰਚੇ ਦਰਜ ਕੀਤੇ ਆ, ਉਹਦੇ ਸੰਬੰਧ ਵਿੱਚ ਤੁਸੀਂ ਧਰਨਾ ਲਾਇਆ, ਉਹਦੇ ਨਾਲ ਕੋਈ ਹੋਰ ਮੰਗ ਕੀ ਰੱਖੀ ਅਸੀਂ?
ਮੰਗਾਂ ਤਾਂ ਬਹੁਤ ਸਾਰੀਆਂ ਨੇ ਜਿਹੜੀਆਂ ਪੁਲਿਸ ਪ੍ਰਸ਼ਾਸਨ ਨੂੰ ਲਗਾਤਾਰ ਅਸੀਂ ਲੜਦੇ ਰਹੇ ਹਾਂ ਵੀ ਜਿਹੜਾ ਚਿੱਟਾ ਲਗਾਤਾਰ ਸ਼ਰੇਆਮ ਮਤਲਬ ਕਿ ਪੰਜਾਬ ਦੇ ਵਿੱਚ ਗੋਲੀਆਂ ਟੌਫੀਆਂ ਵਾਂਗੂ ਵਿਕ ਰਿਹਾ। ਮੈਡੀਕਲ ਨਸ਼ੇ ਨੇ, ਜਿਵੇਂ ਸਿਗਨੇਚਰ ਕੈਪਸੂਲ ਨੇ, ਟਰਮਾਡੋਲ ਹੈ, ਇਹ ਲਗਾਤਾਰ ਵਿਕ ਰਹੇ ਨੇ, ਜਿਹਦੇ ਨਾਲ ਆਏ ਦਿਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਤਾਂ ਉਹਨੂੰ ਸਰਕਾਰ ਬੰਦ ਕਰੇ। ਔਰ ਜੇ ਕੋਈ ਨਸ਼ੇ ਨਾਲ, ਮਤਲਬ ਕਿ ਸਾਡੀ ਤਾਂ ਵੱਡੀ ਮੰਗ ਹੈ ਵੀ ਜੇ ਕੋਈ ਨਸ਼ੇ ਨਾਲ ਮੁੰਡੇ ਦੀ, ਨੌਜਵਾਨ ਦੀ ਮੌਤ ਹੁੰਦੀ ਹੈ, ਤਾਂ ਜਿਹੜੇ ਥਾਣੇ ਦੇ ਖੇਤਰ ਦੇ ਵਿੱਚ ਉਹ ਮੁੰਡੇ ਦੀ ਮੌਤ ਹੁੰਦੀ ਹੈ ਨਸ਼ੇ ਨਾਲ, ਤਾਂ ਘੱਟੋ ਘੱਟ ਐਸਐਚਓ ਜ਼ਿੰਮੇਵਾਰ ਹੋਵੇ ਉਸ ਸੰਬੰਧਿਤ, ਮਤਲਬ ਕਿ ਜਿਹੜੇ ਨੌਜਵਾਨ ਦੀ ਮੌਤ ਹੁੰਦੀ ਆ, ਉਸ ਥਾਣੇ ਦੇ ਐਸਐਚਓ ਤੇ ਪਰਚਾ ਹੋਣਾ ਚਾਹੀਦਾ। ਔਰ ਅਸੀਂ ਤਾਂ ਮੰਗ ਕਰਦੇ ਹਾਂ ਜਥੇਬੰਦੀ ਵੱਲੋਂ ਵੀ ਜਿਹੜੇ ਹਲਕੇ ਦਾ ਐਮਐਲਏ, ਜਿਹੜੇ ਹਲਕੇ ਦੇ ਐਮਐਲਏ ਦੇ ਖੇਤਰ ਦੇ ਵਿੱਚ ਕਿਸੇ ਨੌਜਵਾਨ ਦੀ ਮੌਤ ਹੁੰਦੀ ਹੈ ਨਸ਼ੇ ਦੇ ਨਾਲ, ਤਾਂ ਘੱਟੋ ਘੱਟ ਪਰਚਾ ਜਿਹੜਾ ਉਹ ਐਮਐਲਏ ਤੇ ਵੀ ਹੋਣਾ ਚਾਹੀਦਾ।
ਪ੍ਰਧਾਨ ਜੀ, ਜਿਹੜੀ ਸਰਕਾਰ ਤੋਂ ਚਾਈਨਾ ਡੋਰ ਨਹੀਂ ਬੰਦ ਹੋਈ, ਕੀ ਤੁਸੀਂ ਉਮੀਦ ਰੱਖਦੇ ਹੋ ਕਿ ਉਹ ਨਸ਼ਾ ਬੰਦ ਕਰਨਗੇ?
ਸਰਕਾਰ ਤੋਂ ਚਾਈਨਾ ਡੋਰ ਬੰਦ ਹੋਵੇ ਚਾਹੇ ਨਾ ਹੋਵੇ, ਇਹ ਗੱਲ ਵੱਖਰਾ ਵਿਸ਼ਾ ਗਾ, ਪਰ ਜਿਹੜਾ ਨਸ਼ਾ ਹੈ, ਇਹ ਬਹੁਤ ਗੰਭੀਰ ਮੁੱਦਾ। ਆਏ ਦਿਨ ਜਿਹੜੀਆਂ ਨੌਜਵਾਨਾਂ ਦੀਆਂ ਮੌਤਾਂ ਨਸ਼ੇ ਦੇ ਨਾਲ ਹੋ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਦੀਆਂ ਮੌਤਾਂ ਹੋ ਰਹੀਆਂ ਨੇ, ਮੈਨੂੰ ਲੱਗਦਾ ਵੀ ਕੋਈ ਨੌਜਵਾਨ ਬਚਣਾ ਹੀ ਨਹੀਂ। ਨਸ਼ਾ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਵਿਕ ਰਿਹਾ।
ਇੱਕ ਲਾਸਟ ਸਵਾਲ, ਜਿਹੜਾ ਇਹ ਪੰਜਾਬ ਦੇ ਅੰਦਰ ਨਸ਼ਾ ਵਿਕ ਰਿਹਾ ਹੈ, ਤੁਸੀਂ ਇਹਦਾ ਮੁੱਖ ਦੋਸ਼ੀ ਕਿਹਨੂੰ ਮੰਨ ਰਹੇ ਹੋ?
ਉਹਦਾ ਮੁੱਖ ਦੋਸ਼ੀ ਤਾਂ ਇਹੀ ਨੇ, ਮਤਲਬ ਕਿ ਪਹਿਲਾਂ ਅਕਾਲੀਆਂ ਦੇ ਰਾਜ ਵਿੱਚ ਅਕਾਲੀ ਦੋਸ਼ੀ ਸੀ, ਕਾਂਗਰਸ ਦੇ ਰਾਜ ਵਿੱਚ ਕਾਂਗਰਸੀ ਦੋਸ਼ੀ ਸੀ। ਅੱਜ ਜਿਹੜਾ ਨਸ਼ਾ ਵਿਕ ਰਿਹਾ ਉਹ ਸ਼ਰੇਆਮ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਜਾਂ ਉਹਨਾਂ ਦੇ ਹੇਠਲੇ ਪੱਧਰ ਦੇ ਲੀਡਰ ਨੇ, ਉਹਨਾਂ ਦੀ ਸ਼ਹਿ ਤੇ ਵਿਕ ਰਿਹਾ। ਹੋਰ ਕੋਈ ਬਿਨਾਂ ਮਤਲਬ ਕਿ ਸਰਕਾਰ ਦੀ ਸ਼ਹਿ ਤੋਂ ਬਿਨਾਂ ਤਾਂ ਕੋਈ ਸਿਰ ਦੁਖਦੇ ਦੀ ਗੋਲੀ ਨਹੀਂ ਵੇਚ ਸਕਦਾ। ਇਹ ਸਰਕਾਰ ਦੀ ਸ਼ਹਿ ਨਾਲ ਹੀ ਵਿਕ ਰਿਹਾ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਧੰਨਵਾਦ।